ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਮੈਂ ਮੈਡਮ gurpreet kaur, ਸਰਕਾਰੀ ਪ੍ਰਾਇਮਰੀ ਸਕੂਲ ਗਲਾੜ ਤੋਂ। ਅੱਜ ਆਪਾਂ ਕਰਾਂਗੇ ਪੁੱਤਰ ਵਾਤਾਵਰਨ ਦੀ ਵਰਕਸ਼ੀਟ ਪਹਿਲੀ, ਜੋ ਕਿ ਆਪਾਂ ਨੂੰ ਛੁੱਟੀਆਂ ਦੇ ਕੰਮ ਵਿੱਚ ਮਿਲੀ ਹੋਈ ਹੈ। ਅੱਜ ਆਪਾਂ ਸ਼ੁਰੂ ਕਰਦੇ ਹਾਂ ਵਰਕਸ਼ੀਟ ਪਹਿਲੀ। ਸਭ ਤੋਂ ਪਹਿਲਾ ਪ੍ਰਸ਼ਨ ਹੈ ਬੇਟਾ, ਹੇਠਾਂ ਦਿੱਤੇ ਚਿੱਤਰ ਵਿੱਚ ਸਰੀਰ ਦੇ ਗਲਤ ਲੇਬਲ ਕੀਤੇ ਅੰਗ ਅੰਗ ਦੇ ਨਾਂ ਤੇ ਗੋਲਾ ਲਗਾਓ। ਠੀਕ ਹੈ, ਆਪਾਂ ਨੇ ਦੇਖਣਾ ਹੈ, ਇਹ ਆਪਾਂ ਨੂੰ ਇੱਕ ਸਰੀਰ ਦਿੱਤਾ ਹੈ, ਸਰੀਰ ਦੇ ਅੰਗਾਂ ਦੇ ਨਾਮ ਦਿੱਤੇ ਨੇਗੇ। ਇੱਕ ਇਹਨਾਂ ਨੇ ਗਲਤ ਦਿੱਤਾ ਸੀਗਾ, ਜਿਹੜਾ ਕਿ ਆਪਾਂ ਇਹਨਾਂ ਦੇ ਚੋਂ ਲੱਭਣਾ ਸੀਗਾ, ਉਹ ਆਪਾਂ ਲੱਭ ਲਿਆ। ਠੋਡੀ, ਠੋਡੀ ਤੇ ਇਹ ਗਲਤ ਨਿਸ਼ਾਨ ਲਗਾਇਆ ਬੇਟਾ ਇਹਨਾਂ ਨੇ। ਨੱਕ ਦੇ ਉੱਪਰ ਇਹਨਾਂ ਨੇ ਨਿਸ਼ਾਨ ਲਗਾਇਆ ਤੇ ਇੱਥੇ ਲਿਖਿਆ ਹੋਇਆ ਹੈ, ਗੱਲ੍ਹ ਦੇ ਉੱਤੇ ਇਹਨਾਂ ਨੇ ਨਿਸ਼ਾਨ ਲਗਾਇਆ ਹੋਇਆ ਤੇ ਇੱਥੇ ਲਿਖਿਆ ਹੋਇਆ ਠੋਡੀ, ਇਸ ਕਰਕੇ ਰੋਂਗ ਸੀਗਾ। ਆਪਾਂ ਨੇ ਇੱਥੇ ਨਿਸ਼ਾਨ ਹੈ ਜਿਹੜਾ ਗੋਲ ਚੱਕਰ ਲਗਾ ਦਿੱਤਾ। ਠੀਕ ਹੈ ਬੇਟਾ। ਉਸ ਤੋਂ ਬਾਅਦ ਆਪਾਂ ਨੇ ਗਿਆਨ ਇੰਦਰੀਆਂ ਲਿਖਣੀਆਂ ਸੀ, ਆਪਣੀਆਂ ਗਿਆਨ ਇੰਦਰੀਆਂ ਲਿਖਣੀਆਂ ਨੇਗੀਆਂ। ਹੇਠ ਦਿੱਤੇ ਚਿਹਰੇ ਦੇ ਚਿੱਤਰ ਵਿੱਚ ਗਿਆਨ ਇੰਦਰੀਆਂ ਲੇਬਲ ਕਰੋ। ਗਿਆਨ ਇੰਦਰੀਆਂ ਜਿਹੜੀਆਂ ਜਿਹੜੀਆਂ ਸੀਗੀਆਂ, ਅੱਖ, ਉਸ ਤੋਂ ਬਾਅਦ ਕੰਨ, ਚਮੜੀ, ਨੱਕ, ਜੀਭ, ਇਹ ਆਪਾਂ ਨੇ ਲਿਖ ਲਏ ਨੇਗੇ। ਠੀਕ ਹੈ, ਜਿਹੜੇ ਜਿਹੜੇ ਗਿਆਨ ਇੰਦਰੀਆਂ ਆਪਣੀਆਂ ਇਹਨਾਂ ਨੇ ਇੱਕ ਤੀਰ ਦਾ ਨਿਸ਼ਾਨ ਲਗਾ ਕੇ ਆਪਾਂ ਨੂੰ ਦੱਸੀਆਂ ਸੀ, ਉਹ ਆਪਾਂ ਲਿਖ ਲਈਆਂ ਨੇ। ਠੀਕ ਹੈ ਬੇਟਾ। ਉਸ ਤੋਂ ਬਾਅਦ ਸੀ ਆਪਣਾ ਸਵਾਲ ਨੰਬਰ ਤਿੰਨ, ਆਪਣੇ ਹੇਠਾਂ ਦਿੱਤੇ ਰਿਸ਼ਤਿਆਂ ਦੇ ਨਾਮ ਲਿਖਣੇ ਸੀਗੇ। ਤੁਸੀਂ ਨੇ ਇੱਥੇ ਆਪਣੇ ਆਪਣੇ ਰਿਸ਼ਤਿਆਂ ਦੇ ਨਾਮ ਲਿਖਣੇ ਨੇ, ਜਿਵੇਂ ਤੁਹਾਡੇ ਦਾਦਾ ਜੀ ਦਾ ਨਾਮ, ਦਾਦੀ ਜੀ ਦਾ ਨਾਮ, ਮਾਤਾ ਜੀ ਦਾ ਨਾਮ, ਪਿਤਾ ਜੀ ਦਾ ਨਾਮ, ਭੈਣ, ਭਰਾ, ਚਾਚੀ ਜੀ, ਚਾਚਾ ਜੀ, ਭੂਆ ਜੀ, ਫੁੱਫੜ ਜੀ। ਠੀਕ ਹੈ, ਇਹ ਮੈਂ ਆਪਣੇ ਵੱਲੋਂ ਨਾਮ ਲਿਖੇ ਨੇਗੇ, ਤੁਸੀਂ ਆਪਣੇ ਰਿਸ਼ਤਿਆਂ ਦੇ ਨਾਮ ਲਿਖਣੇ ਨੇ ਵੀ ਤੁਹਾਡੇ ਭੂਆ ਜੀ ਕੌਣ ਨੇਗੇ, ਤੁਹਾਡੇ ਫੁੱਫੜ ਜੀ ਦਾ ਨਾਂ ਕੀ ਹੈ, ਤੁਹਾਡੀ ਚਾਚੀ ਜੀ ਦਾ ਨਾਂ ਕੀ ਹੈ, ਤੁਹਾਡੇ ਚਾਚਾ ਜੀ ਦਾ ਨਾਂ ਕੀ ਹੈ, ਤੁਹਾਡੇ ਦਾਦਾ ਜੀ ਦਾ ਨਾਂ ਕੀ ਹੈ, ਦਾਦੀ ਜੀ ਦਾ ਨਾਮ ਕੀ ਹੈ, ਮਾਤਾ ਜੀ ਦਾ ਨਾਮ ਕੀ ਹੈ, ਪਿਤਾ ਜੀ ਦਾ ਨਾਮ ਕੀ ਹੈ। ਠੀਕ ਹੈ ਬੇਟਾ, ਤੁਸੀਂ ਨੇ ਆਪਣੇ ਆਪਣੇ ਸਾਰੀ ਫੈਮਿਲੀ ਦੇ ਇੱਥੇ ਨਾਮ ਨੇ ਜਿਹੜੇ ਉਹ ਲਿਖ ਲੈਣੇ ਆ ਪੁੱਤਰ। ਠੀਕ ਹੈ, ਉਸ ਤੋਂ ਬਾਅਦ ਅਗਲਾ ਸਵਾਲ ਆਪਣਾ ਪ੍ਰਸ਼ਨ ਨੰਬਰ ਚਾਰ, ਵੱਖ-ਵੱਖ ਤਿਉਹਾਰਾਂ ਦੇ ਨਾਮ ਲਿਖਣੇ ਸੀਗੇ। ਸਭ ਤੋਂ ਪਹਿਲਾਂ ਆਪਾਂ ਦੀਵਾਲੀ, ਲੋਹੜੀ, ਹੋਲੀ, ਈਦ, ਦੁਸਹਿਰਾ, ਰੱਖੜੀ, ਤੀਆਂ, ਵਿਸਾਖੀ, ਇਹ ਸੀ ਬੇਟਾ ਆਪਣੇ ਤਿਉਹਾਰ ਜਿਹੜੇ ਮੇਨ ਮੇਨ ਸੀ। ਹੋਰ ਵੀ ਬਹੁਤ ਸਾਰੇ ਤਿਉਹਾਰ ਹੁੰਦੇ ਨੇਗੇ ਜਿਹੜੇ ਕਿ ਤੁਸੀਂ ਲਿਖ ਸਕਦੇ ਹੋ, ਪਰ ਜਿਹੜੇ ਆਪਣੇ ਤਿਉਹਾਰ ਸੀ ਆਪਾਂ ਨੇ ਇਹ ਲਿਖ ਲਏ ਨੇ ਪੁੱਤਰ। ਠੀਕ ਹੈ, ਉਸ ਤੋਂ ਬਾਅਦ ਦੀਵਾਲੀ ਦੇ ਤਿਉਹਾਰ ਦੀ ਤਸਵੀਰ ਵਿੱਚ ਰੰਗ ਭਰੋ ਅਤੇ ਦਿਖਾਈ ਦੇਣ ਵਾਲੀਆਂ ਚੀਜ਼ਾਂ ਦੇ ਨਾਮ ਲਿਖੋ। ਠੀਕ ਹੈ ਪੁੱਤਰ, ਆਪਾਂ ਨੂੰ ਇਹ ਦੀਵਾਲੀ ਦੀ ਇੱਕ ਤਸਵੀਰ ਦਿੱਤੀ ਸੀ, ਆਪਾਂ ਇਹਦੇ ਵਿੱਚ ਰੰਗ ਭਰ ਲਏ ਨੇਗੇ। ਤੁਸੀਂ ਵੀ ਆਪਣੇ ਵਰਕਸ਼ੀਟ ਦੇ ਵਿੱਚ ਰੰਗ ਭਰਨੇ ਆ। ਰੰਗ ਭਰਨ ਤੋਂ ਬਾਅਦ ਜਿਹੜਾ ਕੁਝ ਵੀ ਤਸਵੀਰ ਦੇ ਵਿੱਚ ਦਿਖਾਈ ਦੇ ਰਿਹਾ, ਉਹਦੇ ਨਾਲ ਸੰਬੰਧਿਤ ਸ਼ਬਦ ਆਪਾਂ ਨੇ ਇੱਥੇ ਲਿਖਣੇ ਨੇਗੇ। ਸਭ ਤੋਂ ਪਹਿਲਾਂ ਦੀਵੇ, ਲੜਕਾ, ਲੜਕੀ, ਮਾਤਾ, ਮਾਂ, ਉਸ ਤੋਂ ਬਾਅਦ ਤੁਲਸੀ ਦਾ ਪੇਡਾ ਲੱਗਿਆ ਹੋਇਆ ਤੁਲਸੀ, ਰੰਗੋਲੀ, ਰੰਗੋਲੀ ਤੋਂ ਬਾਅਦ ਫੁੱਲ ਝੜੀਆਂ ਇਹ ਬੱਚੇ ਜਲਾ ਰਹੇ ਨੇ, ਦੇਖੋ ਫੁੱਲ ਝੜੀਆਂ। ਉਸ ਤੋਂ ਬਾਅਦ ਦਰਵਾਜ਼ਾ ਵੀ ਦਿਖਾਈ ਦੇ ਰਿਹਾ, ਉਹ ਆਪਾਂ ਨੇ ਲਿਖ ਲਿਆ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹ ਤਸਵੀਰ ਦੇ ਵਿੱਚ ਦਿਖਾਈ ਦੇ ਰਹੀਆਂ ਨੇ, ਤੁਸੀਂ ਇੱਥੇ ਆਪਣੇ ਵੱਲੋਂ ਲਿਖ ਲੈਣੀਆਂ ਨੇ ਪੁੱਤਰ, ਠੀਕ ਹੈ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆਪਣਾ ਪ੍ਰਸ਼ਨ ਨੰਬਰ ਛੇ, ਆਪਣੇ ਘਰ ਦੇ ਆਲੇ ਦੁਆਲੇ ਦਿਖਾਈ ਦੇਣ ਵਾਲੇ ਪੰਛੀ ਅਤੇ ਜਾਨਵਰਾਂ ਦੇ ਨਾਮ ਲਿਖਣੇ ਨੇਗੇ। ਪੰਛੀਆਂ ਦੇ ਨਾਮ ਚਿੜੀ, ਕਾਂ, ਕਬੂਤਰ, ਕੋਇਲ, ਘੁੱਗੀ, ਤੋਤਾ, ਇਹ ਬੇਟਾ ਪੰਛੀਆਂ ਦੇ ਨਾਮ ਨੇ। ਉਸ ਤੋਂ ਬਾਅਦ ਜਾਨਵਰਾਂ ਦੇ ਨਾਮ ਲਿਖਣੇ ਨੇਗੇ, ਗਾਂ, ਮੱਝ, ਸ਼ੇਰ, ਬੱਕਰੀ, ਕੁੱਤਾ, ਬਿੱਲੀ, ਠੀਕ ਹੈ। ਇਹ ਸੀਗੇ ਜਿਹੜੇ ਪੁੱਤਰ ਆਪਣੇ ਆਲੇ ਦੁਆਲੇ ਦੇ ਵਿੱਚ ਰਹਿੰਦੇ ਨੇਗੇ, ਜਿਹੜੇ ਜਾਨਵਰਾਂ ਦੇ ਨਾਮ ਆਪਾਂ ਨੇ ਲਿਖ ਲਏ ਨੇ ਪੁੱਤਰ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਵਿੱਚੋਂ ਕਿਹੜਾ ਪੰਛੀ ਜਾਂ ਜਾਨਵਰ ਹਰ ਰੋਜ਼ ਦਿਖਾਈ ਦਿੰਦਾ, ਉਸ ਦਾ ਚਿੱਤਰ ਬਣਾਉਣਾ ਸੀ। ਬਿੱਲੀ ਆਪਾਂ ਚਿੱਤਰ ਬਣਾ ਲਈ, ਕਿਉਂਕਿ ਆਪਾਂ ਨੇ ਘਰੇ ਬਿੱਲੀ ਰਹਿੰਦੀ ਹੈਗੀ, ਹਰ ਰੋਜ਼ ਆਉਂਦੀ ਹੈ, ਹਨਾ। ਆਪਾਂ ਨੇ ਇਹਦਾ ਚਿੱਤਰ ਬਣਾਇਆ ਤੇ ਰੰਗ ਭਰ ਲਿਆ ਪੁੱਤਰ, ਠੀਕ ਹੈ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਸੀ, ਚਿੱਤਰ ਵਿੱਚ ਦਿਖਾਈ ਦੇ ਰਹੇ ਪੌਦੇ ਬਾਰੇ ਜਾਣਕਾਰੀ ਦਿਓ। ਇਹ ਪੁੱਤਰ ਗੁਲਾਬ ਦਾ ਪੌਦਾ ਹੈਗਾ, ਠੀਕ ਹੈ। ਇਸ ਉੱਪਰ ਇੱਕ ਫੁੱਲ ਲੱਗਿਆ ਹੋਇਆ ਹੈ, ਇੱਕ ਆ ਕਲੀ ਲੱਗੀ ਹੋਈ ਹੈ, ਆ ਪੱਤੇ ਹਰੇ ਰੰਗ ਦੇ ਹੁੰਦੇ ਆ, ਹਨਾ। ਇਹਦੀਆਂ ਜੜ੍ਹਾਂ ਮਿੱਟੀ ਵਿੱਚ ਨੇਗੀਆਂ, ਠੀਕ ਹੈ। ਇਸ ਪੌਦੇ ਦੇ ਉੱਤੇ ਕੰਡੇ ਵੀ ਲੱਗੇ ਹੁੰਦੇ ਨੇਗੇ, ਠੀਕ ਹੈ। ਇਹ ਆਪਾਂ ਨੇ ਸਾਰਾ ਕੁਝ ਇਹ ਪੌਦੇ ਬਾਰੇ ਲਿਖਣਾ ਸੀ, ਉਹ ਲਿਖਤਾ ਇੱਥੇ, ਠੀਕ ਹੈ। ਤੁਸੀਂ ਵੀ ਆਪਣੇ ਅਕੋਰਡਿੰਗ ਪੌਦੇ ਨੂੰ ਦੇਖ ਕੇ ਇੱਥੇ ਲਿਖ ਲੈਣਾ ਪੁੱਤਰ, ਠੀਕ ਹੈ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਹੈ, ਪੌਦੇ ਦੇ ਵੱਖ-ਵੱਖ ਭਾਗ ਲੇਬਲ ਕਰੋ ਅਤੇ ਆਪਣੇ ਮਨਪਸੰਦ ਭਾਗ ਦਾ ਚਿੱਤਰ ਵੀ ਬਣਾਓ, ਠੀਕ ਹੈ ਪੁੱਤਰ। ਇਹ ਆਪਾਂ ਲੇਬਲ ਕਰ। ਹਾਂਜੀ ਪੁੱਤਰ, ਆਪਾਂ ਨੇ ਵੱਖ-ਵੱਖ ਪੌਦਾ ਦਿੱਤਾ ਸੀ, ਇਹਦੇ ਵੱਖ-ਵੱਖ ਭਾਗ ਸੀ, ਉਹਨਾਂ ਨੂੰ ਆਪਾਂ ਨੇ ਲਿਖ ਲਿਆ ਹੈਗਾ ਤੇ ਆਪਣੇ ਮਨਪਸੰਦ ਭਾਗ ਦਾ ਆਪਾਂ ਨੇ ਚਿੱਤਰ ਬਣਾਤਾ ਇੱਥੇ। ਜਿਵੇਂ ਪਹਿਲਾਂ ਪੱਤੇ, ਫੁੱਲ, ਫਲ, ਜੜ੍ਹਾਂ, ਇੱਕ ਰਹਿ ਗਿਆ ਇੱਥੇ ਆਪਾਂ ਲਿਖ ਲਾਂਗੇ ਤਣਾ, ਠੀਕ ਹੈ ਬੇਟਾ। ਇਹ ਸੀ ਆਪਣੇ ਪੌਦੇ ਦੇ ਵੱਖਰੇ ਵੱਖਰੇ ਭਾਗ ਜਿਨ੍ਹਾਂ ਦੇ ਨਾਮ ਲਿਖਣੇ ਸੀਗੇ ਅਤੇ ਆਪਣਾ ਮਨਪਸੰਦ, ਜਿਹੜੀ ਵੀ ਤੁਹਾਡੀ ਮਨਪਸੰਦ ਚੀਜ਼ ਹੈ ਪੌਦੇ ਦੇ ਵਿੱਚ, ਫੁੱਲ, ਪੱਤੇ, ਤਣਾ, ਜੜ੍ਹਾਂ, ਕੁਛ ਵੀ, ਤੇ ਇੱਥੇ ਤੁਸੀਂ ਨੇ ਉਹ ਬਣਾ ਲੈਣਾ। ਮੈਨੂੰ ਪੱਤਾ ਵਧੀਆ ਲੱਗਿਆ ਤਾਂ ਮੈਂ ਬਣਾ ਲਿਆ। ਉਸ ਤੋਂ ਬਾਅਦ ਆਪਣੇ ਪ੍ਰਸ਼ਨ ਨੰਬਰ ਨੌ, ਆਲੇ ਦੁਆਲੇ ਦਿਖਾਈ ਦੇਣ ਵਾਲੇ ਕਾਲੇ ਰੰਗ ਦੇ ਪੰਛੀ ਅਤੇ ਜਾਨਵਰਾਂ ਦੇ ਨਾਮ ਲਿਖਣੇ ਸੀ। ਸਭ ਤੋਂ ਪਹਿਲਾਂ ਆਪਾਂ ਜਾਨਵਰਾਂ ਦੇ ਨਾਮ ਲਿਖ ਰਹੇ ਜਿਹੜੇ ਕਾਲੇ ਰੰਗ ਦੇ ਵਿੱਚ ਆਪਾਂ ਨੂੰ ਦਿਖਾਈ ਦਿੰਦੇ ਨੇ, ਘੋੜਾ, ਮੱਝ, ਕੁੱਤਾ, ਫਿਰ ਪੰਛੀ ਕਾਂ, ਕੋਇਲ, ਹੋਰ ਵੀ ਬਹੁਤ ਸਾਰੇ ਪੰਛੀ ਤੇ ਜਾਨਵਰ ਨੇ ਬੇਟਾ। ਤੁਸੀਂ ਇੱਥੇ ਆਪਣਾ ਨਾਮ ਲਿਖ ਇੱਥੇ ਨਾਮ ਲਿਖਣੇ ਲੈਣੇ ਨੇਗੇ। ਮੈਂ ਕੁਝ ਕੁ ਉਦਾਹਰਨਾਂ ਦੇ ਕੇ ਤੁਹਾਨੂੰ ਇਸ ਕੁਐਸਚਨ ਬਾਰੇ ਦੱਸਤਾ, ਠੀਕ ਹੈ ਬੇਟਾ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਹੈ, ਤੁਹਾਡੇ ਘਰ ਦੇ ਵਿਹੜੇ ਵਿੱਚ ਪਈਆਂ ਚੀਜ਼ਾਂ ਦੇ ਨਾਮ ਲਿਖਣੇ ਨੇਗੇ। ਮੈਂ ਦੋ ਤਿੰਨ ਇੱਥੇ ਨਾਮ ਲਿਖਤੇ ਨੇ, ਬਾਕੀ ਜੋ ਵੀ ਚੀਜ਼ਾਂ ਤੁਹਾਡੇ ਵਿਹੜੇ ਵਿੱਚ ਤੁਹਾਨੂੰ ਦਿਖਾਈ ਦੇ ਰਹੀਆਂ ਨੇ, ਤੁਸੀਂ ਇੱਥੇ ਨਾਮ ਲਿਖ ਲੈਣੇ ਨੇ ਪੁੱਤਰ, ਠੀਕ ਹੈ। ਇਹ ਉਦਾਹਰਨ ਵਜੋਂ ਮੈਂ ਤੁਹਾਨੂੰ ਦੋ ਤਿੰਨ ਲਿਖ ਕੇ ਦਿਖਾ ਦਿੱਤੇ ਹੈ, ਅੱਗੇ ਤੁਸੀਂ ਇਹਨੂੰ ਪੂਰਾ ਕਰ ਲੈਣਾ ਪੁੱਤਰ। ਧੰਨਵਾਦ ਜੀ।